ਸਵਾਗਤ ਹੈ ਵੀਰੇ ਤੁਹਾਡਾ Sandhu Dairy farm ਤੇ। ਅੱਜ ਆਪਣੇ ਕੋਲ ਜਰਸੀ ਗਾਂ ਪੰਜਾਬ ਵਾਲੀ ਪੂਰੇ ਵੱਡੇ ਕੱਦ ਕਾਠ ਦੀ, ਪੰਦਰਾਂ ਦਿਨ ਬਾਕੀ ਹੈ ਸੂਣ 'ਚ। ਥਣ ਲੇਵੇ ਦੀ ਫੁੱਲ ਸਾਫ ਹੈ। ਦੁੱਧ ਮੰਨ ਕੇ ਚੱਲੋ ਮਾਲਕਾਂ ਦੇ ਦੱਸਣ ਅਨੁਸਾਰ ਬਾਈ ਤੇਈ ਲੀਟਰ ਚੋਇਆ ਵਾ। ਸੀਲ ਠੰਡੀ ਹੈ। ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ ਹੈ। ਮੋਬਾਈਲ ਨੰਬਰ ਅਠਾਨਵੇਂ ਸੱਤ ਉਨਾਨਵੇਂ ਚੌਂਤੀ ਤਿੰਨ ਉਣਾਹਠ, ਅਠਾਨਵੇਂ ਸੱਤ ਉਨਾਨਵੇਂ ਚੌਂਤੀ ਤਿੰਨ ਉਣਾਹਠ। ਪੂਰੇ ਫੁੱਲ ਵੱਡੇ ਕੱਦ ਕਾਠ ਦੀ, ਫੁੱਲ ਵਜਣ ਦੀ, ਸੀਲ ਠੰਡੀ, ਥਣ ਲੱਗਾ ਵਿਚਾਰੀ ਨੂੰ। ਵੇਖੋ, ਜਿਵੇਂ ਮਰਜ਼ੀ ਜਿੱਥੇ ਮਰਜ਼ੀ ਬੰਨ ਕੇ ਚੋਈ ਚੱਲੇ। ਮਾਲ ਢਿੱਲਾਂ ਬਹੁਤ ਹੈ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਲੋੜਵੰਦ ਸੱਜਣ ਤੱਕ ਪਹੁੰਚ ਸਕੇ। ਤੇ ਆਪਣੇ ਨਾਲ ਗਾਂ ਖਰੀਦਣ ਲਈ ਸੰਪਰਕ ਕਰ ਸਕਦਾ। ਦੂਜਾ ਸੂਆ ਸੂਗੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦ ਆ ਸਕੇ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਵੇਖੋ ਜੀ। ਤੇ ਆਪਣੀ ਵੀਡੀਓ ਨੂੰ ਦੇਖਣ ਲਈ ਧੰਨਵਾਦ।